Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਜਸਵੰਤ ਸਿੰਘ ਸ਼ੋਕਾ, ਜੋ ਕਿ ਮੇਵਾ ਪਿੰਡ ਦਾ ਰਹਿਣ ਵਾਲਾ ਹੈ ਅਤੇ ਆਪਣੇ ਅਹ, ਭੈਣ ਦੇ ਕੋਲ ਗਿਆ ਸੀਗਾ ਕਪੂਰਥਲੇ ਅਤੇ ਉੱਥੇ ਹੀ ਜਾ ਕੇ ਗੁੰਮ ਹੋ ਗਿਆ, ਜਿਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਹੈਗਾ ਹੱਥਾਂ ਦੇ ਵਿੱਚ ਜਿਹੜੇ ਹੈਗੇ ਆ ਪੋਸਟਰ ਫੜ ਕੇ ਜਿਹੜਾ ਹੈਗਾ ਉਸ ਦੀ ਭਾਲ ਕੀਤੀ ਜਾ ਰਹੀ ਹੈਗੀ ਆ। ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਜੀ?
ਅ, ਭਾਜੀ ਮੇਰਾ ਨਾਮ ਮਿੱਤਰਪਾਲ ਸਿੰਘ, ਠੀਕ ਹੈ ਜੀ, ਤੇ ਪਿੰਡ ਮੇਰਾ ਪਿੰਡ ਮਹੀਮ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ।
ਇਹ ਜਿਹੜਾ ਤੁਹਾਡਾ ਬ੍ਰਦਰ ਹੈਗਾ ਵਾ, ਇਹ ਕਿੰਨਾ ਸਮਾਂ ਹੋ ਗਿਆ ਘਰੋਂ ਗਏ ਨੂੰ?
ਅ, ਭਾਜੀ ਗਿਆਰ੍ਹਵੇਂ ਮਹੀਨੇ ਦੀ ਪੱਚੀ ਤਰੀਕ ਤੋਂ ਜੀ ਘਰੋਂ ਨਿਕਲ ਗਿਆ ਜੀ। ਇਹ ਮੇਰੀ ਭੈਣ ਦੇ ਕੋਲ ਸੀਗਾ ਕਪੂਰਥਲੇ ਸ਼ੇਖੂਪੁਰ, ਤੇ ਅਚਾਨਕ ਹੀ ਪਤਾ ਨਹੀਂ ਇਹਦੇ ਦਿਮਾਗ ਵਿੱਚ ਕੀ ਆਈ ਆ, ਦ- ਹੈਗਾ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ, ਪਰ ਇਹ ਉੱਥੋਂ ਨਿਕਲ ਗਿਆ, ਪਰ ਅੱਜ ਤੱਕ ਸਾਨੂੰ ਮਿਲਿਆ ਨਹੀਂ ਹੈਗਾ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ, ਪੁਲਿਸ ਕੰਪਲੇਂਟ ਹੈਗੀ ਹੈ ਜੀ ਮੇਰੇ ਕੋਲ, ਤੇ ਆਪਣੇ ਕਪੂਰਥਲੇ ਸ਼ੇਖੂਪੁਰ ਸਦਰ ਥਾਣੇ ਦੀ ਮੇਰੇ ਕੋਲ ਕੰਪਲੇਂਟ ਹੈ।
ਇਹ ਜਿਹੜਾ ਹੈਗਾ ਮੈਰਿਡ ਸੀਗਾ ਜਾਂ ਅਨਮੈਰਿਡ ਸੀਗਾ?
ਅ, ਸਰ ਵੈਸੇ ਤਾਂ ਮੈਰਿਡ ਸੀਗਾ, ਯਾਨੀ ਕਿ ਦੋ ਕੁ ਮਹੀਨੇ ਇਹਨਾਂ ਦੀ ਵਾਈਫ ਯਾਨੀ ਕਿ ਰਹਿ ਸੀਗੇ ਤੇ ਮੁੜ ਕੇ ਜੀ ਛੱਡ ਛੜਾ ਹੋ ਗਿਆ ਸੀਗਾ ਜੀ।
ਉਹਦਾ ਕਾਰਨ ਕੀ ਹੋਇਆ ਸੀ ਕੁਝ?
ਥੋੜਾ ਜਿਹਾ ਜਿੱਦਾਂ ਮੈਂਟਲੀ ਅਪਸੈਟ ਯਾਨੀ ਕਿ ਕਹਿ ਸਕਦੇ ਆ, ਯਾਨੀ ਕਿ ਤੁਹਾਨੂੰ ਪਤਾ ਅੱਜ ਕੱਲ ਮੈਂਟਲੀ ਅਪਸੈਟ ਦੇ ਕੋਲ ਕਿਹੜੀ ਵਾਈਫ ਰਹਿੰਦੀ ਹੈ ਯਾਨੀ ਕਿ ਉਹਨਾਂ ਨਾਲ, ਤਾਂ ਕਰਕੇ ਫਿਰ ਜੀ ਛੱਡ ਛੜਾ ਹੋ ਗਿਆ।
ਤੇ ਕੰਮ ਕੀ ਕਰਦਾ ਸੀ ਇਹ?
ਅ, ਬਸ ਜੀ ਘਰੇ ਹੀ ਰਹਿੰਦੇ ਸੀਗੇ ਜੀ, ਹੈਗੇ ਮੈਂਟਲੀ ਅਪਸੈਟ ਸੀ, ਘਰ ਵਿੱਚ ਹੀ ਰਹਿੰਦੇ ਸੀ।
ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਹੋਇਆ ਕਿ ਹਾਂ ਵੀ ਇਹ ਘਰੋਂ ਜਿਹੜਾ ਹੈਗਾ ਚਲਾ ਗਿਆ ਹੋਵੇ ਕਿਤੇ?
ਨਹੀਂ ਨਹੀਂ ਜੀ, ਇੱਦਾਂ ਦਾ ਕੁਝ ਨਹੀਂ ਹੋਇਆ। ਬਸ ਜੀ ਇੱਦਾਂ ਸੀ ਕਿ ਮੈਂ ਆਪਣੀ ਭੈਣ ਕੋਲ ਛੱਡ ਕੇ ਗਿਆ ਸੀਗਾ ਉੱਥੇ, ਪਤਾ ਨਹੀਂ ਇਹਨਾਂ ਦੇ ਦਿਮਾਗ ਵਿੱਚ ਕੀ ਆਈ ਤੇ ਉੱਥੋਂ ਜੀ ਇਹ ਚਲਾ ਗਿਆ ਜੀ।
ਹੁਣ ਜਿਹੜਾ ਤੁਸੀਂ ਕੀ ਮੰਗ ਕਰਦੇ ਹੈਗੇ ਆ?
ਅਸੀਂ ਬੇਨਤੀ ਇਹੀ ਹੈ ਜੀ, ਪੰਜਾਬ ਦੇ ਸਾਰੇ ਭੈਣ ਭਰਾਵਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਜੀ ਕਿ ਜੇ ਕਿਤੇ ਇਹ ਦੇਖਿਆ ਹੋਵੇ ਹਨਾ, ਤੇ ਕਿਤੇ ਵੀ ਰਾਤ ਰੁਕਿਆ ਹੋਵੇ ਜਾਂ ਕਿਸੇ ਕੋਲ ਰੋਟੀ ਮੰਗੀ ਹੋਵੇ, ਤਾਂ ਬੇਨਤੀ ਇਹੀ ਹੈ ਸਾਨੂੰ ਇਤਲਾਹ ਕੀਤੀ ਜਾਵੇ ਆ ਨੰਬਰਾਂ ਤੇ ਉੱਤੇ।
ਪਿੰਡ ਵਾਸੀ ਵੀ ਸਾਡੇ ਨਾਲ ਨੇ, ਪਿੰਡ ਵਾਸੀਆਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਹਾਂਜੀ ਸਰ, ਕੀ ਨਾਮ ਜੀ?
ਅਮਰਜੀਤ ਸਿੰਘ ਜੀ।
ਅਮਰਜੀਤ ਜੀ, ਜੇ ਅੱਜ ਤੁਸੀਂ ਗੱਲ ਕਰੀਏ ਤਾਂ ਇੱਕ ਲੜਕੇ ਦੀ ਜਿਹੜੀ ਹੈਗੀ ਤਸਵੀਰ ਦਾ ਜਿਹੜਾ ਪੋਸਟਰ ਲੈ ਕੇ ਤੁਸੀਂ ਖੜੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਕਿਸੇ ਨੂੰ ਮਿਲ ਜਾਏ ਤਾਂ ਗੁੰਮਸਾ ਹੋਇਆ, ਇਹਦੇ ਪੋਸਟਰ ਵੀ ਲੱਗੇ ਆ, ਜੇ ਮਿਲ ਜਾਏ ਸਾਨੂੰ ਸੂਚਨਾ ਕੀਤੀ ਜਾਵੇ, ਦਸ ਹਜ਼ਾਰ ਰੁਪਇਆ ਉਹਨਾਂ ਨੂੰ ਦਿੱਤਾ ਜਾਵੇ, ਇਨਾਮ ਤੌਰ 'ਤੇ ਦਿੱਤਾ ਜਾਊਗਾ। ਆਹ ਮੋਬਾਇਲ ਨੰਬਰ ਨਾਲ ਦਿੱਤੇ ਆ।
ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਮੋਬਾਈਲ ਨੰਬਰ ਜ਼ਰੂਰ ਦਿਖਾ ਦੇਣ। ਮੰਗਾ ਜੀ, ਇੱਕ ਵਾਰੀ ਕੈਮਰਾਮੈਨ ਜਿਹੜਾ ਹੈਗਾ ਨਾ ਆਪਣਾ ਕੈਮਰਾ ਮਾਰ ਕੇ ਤੇ ਮੋਬਾਈਲਾਂ ਤੇ ਜ਼ਰੂਰ ਇੱਕ ਵਾਰੀ ਜਿਹੜੀ ਨਿਗਾਹ ਜ਼ਰੂਰ ਅਮ, ਕੀਤੀ ਜਾਵੇ, ਤਾਂ ਕਿ ਕਿਸੇ ਨੂੰ ਵੀ ਜੇ ਇਹ ਨੌਜਵਾਨ ਮਿਲਦਾ ਹੈਗਾ ਤਾਂ ਉਹ ਘਰਦਿਆਂ ਦੇ ਨਾਲ ਜ਼ਰੂਰ ਰਾਬਤਾ ਕਰੇ, ਕਿਉਂਕਿ ਅਹ, ਜਿਹੜਾ ਇੱਕ ਮਹੀਨੇ ਤੋਂ ਉੱਪਰ ਉੱਤਰ ਉੱਪਰ ਜਿਹੜੇ ਦਿਨ ਹੋ ਚੁੱਕੇ ਨੇ, ਪਰ ਇਹ ਨੌਜਵਾਨ ਜਿਹੜਾ ਹੈਗਾ ਵਾ ਹਜੇ ਤੱਕ ਜਿਹੜਾ ਹੈਗਾ ਭਾਲ ਦੇ ਵਿੱਚ ਆ। ਇਹਨੂੰ ਲਗਾਤਾਰ ਜਿਹੜਾ ਹੈਗਾ ਪੋਸਟਰ ਲੈ ਕੇ ਲਗਾਤਾਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੇ ਵੱਲੋਂ ਵੀ ਲੋਕਾਂ ਨੂੰ ਅਪੀਲ ਹੈਗੀ ਆ, ਜੇਕਰ ਤੁਹਾਨੂੰ ਕਿਤੇ ਵੀ ਇਹ ਨੌਜਵਾਨ ਦਿਖਦਾ ਹੈਗਾ ਤਾਂ ਇਸ ਪਰਿਵਾਰ ਦੇ ਨਾਲ ਜ਼ਰੂਰ ਰਾਬਤਾ ਕੀਤਾ ਜਾਵੇ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, Sanjha TV, ਨਕੋਦਰ।